ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ? ਉਮੀਦ ਕਰਦੇ ਆਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਵੀਡੀਓ ਸਾਡੀ ਚੱਲਦੀ ਪਈ ਆ ਕੰਜੂਸ ਬੇਬੇ, ਤੇ ਸਾਰਿਆਂ ਦਾ ਬਹੁਤ ਜ਼ਿਆਦਾ ਹੀ ਧੰਨਵਾਦ ਸਾਡਾ ਸਾਥ ਦੇਣ ਵਾਸਤੇ। ਬਹੁਤ ਜ਼ਿਆਦਾ ਹੀ ਸਾਥ ਦਿੱਤਾ ਵਾ ਸਾਡਾ ਸਾਰਿਆਂ ਨੇ।
ਬਹੁਤ ਵਧੀਆ ਦਿੱਤਾ ਸਾਰੇ ਭੈਣ ਭਰਾਵਾਂ ਨੇ।
ਹਾਂਜੀ, ਤੇ ਬਹੁਤ ਸੋਹਣੇ ਕਮੈਂਟ ਆਉਂਦੇ ਆ ਸਾਨੂੰ।
ਵੀਡੀਓ ਬੜੀ ਸੋਹਣੀ ਚੱਲਦੀ ਆ।
ਤੇ ਬਹੁਤ ਵਧੀਆ ਲੱਗਦਾ ਵਾ। ਤੇ ਅਸੀਂ ਤੁਹਾਡੇ ਨਾਲ ਨਾ ਜ਼ਰੂਰੀ ਗੱਲਬਾਤ ਕਰਨੀ ਸੀ। ਗੱਲਬਾਤ ਇਹ ਸੀ ਵੀ ਇੱਧਰ ਅਸੀਂ ਨਾ ਭੂਆ ਜੀ ਕੇ ਘਰ ਵੀਡੀਓ ਬਣਾਉਂਦੇ ਸੀ ਤੇ ਇਹਨਾਂ ਦੇ ਹੁਣ ਲੱਗੇ ਮਿਸਤਰੀ, ਇਹਨਾਂ ਟੈਲਾਂ ਟੂਲਾਂ ਸਾਰੇ ਹੀ ਲਾਉਣੀਆਂ ਵਾ, ਢਾਹ ਢਵਾਈ ਪਾਈ ਆ। ਤੇ ਇੱਥੇ ਫਿਰ ਹੁਣ ਵੀਡੀਓ ਰਾਤੀਂ ਵੀ ਬਣਾਉਂਦੇ ਸੀ ਤੇ ਸਾਡੀ ਵੀਡੀਓ ਵੀ ਵਿੱਚ ਮਿਸਤਰੀਆਂ ਦਾ ਖੜਾਕ, ਕਦੀ ਕੋਹ, ਕਦੀ ਉਹ ਗ੍ਰਾਈਂਡਰ ਚਲਾਉਂਦੇ। ਹੁਣ ਉਹਨਾਂ ਨੇ ਤੇ ਕੰਮ ਕਰਨਾ ਹੀ ਆ ਵਿਚਾਰਿਆਂ ਨੇ ਆਪਣਾ, ਸਾਡਾ ਕਰਕੇ ਉਹਨਾਂ ਕੰਮ ਥੋੜਾ ਆਪਣਾ ਬੰਦ ਕਰ ਦੇਣਾ ਵਾ।
ਉਹਨਾਂ ਨੂੰ ਵੀ ਹੁੰਦਾ ਨਾ ਵੀ ਠੇਕੇ ਤੇ ਆਏ ਆ ਤੇ ਸਾਡਾ ਜਿੰਨਾ ਘੰਟਾ ਲੱਗ ਜੇ ਵੱਧ ਉਹ ਲਾਈ ਦਾ ਹੀ ਆ ਉਹਨਾਂ ਨੂੰ।
ਆਹ ਵੀ ਕਵੇਲੇ ਤੱਕ ਵੀ ਹੋ ਜੇ, ਸਾਡਾ ਤੇ ਠੇਕਾ ਹੀ ਆ। ਹਾਂਜੀ, ਬੱਤੀ ਆਉਂਦੀ ਹੋਏ ਤੇ ਲੇਟ ਤੱਕ ਵੀ ਉਹ ਡਏ ਰਹਿੰਦੇ ਆ।
ਨਾਲੇ ਆਪਣਾ ਕੰਮ ਅਗਲੇ ਨੇ ਮੁਕਾਉਣਾ ਹੀ ਹੁੰਦਾ, ਜਿੱਦਾਂ ਵੀ ਹੋਵੇ।
ਹਾਂਜੀ, ਤੇ ਉਹ ਫਿਰ ਹੁਣ ਅਸੀਂ ਇਹ ਸੋਚਿਆ ਵਾ ਸਾਰੇ ਜਾਣਿਆਂ ਨੇ ਵੀ ਪਰਲੇ ਉਧਰ ਆਪਣੇ ਘਰ ਜਿਹੜੀ ਆ ਨਾ ਇਹ ਵੀਡੀਓ ਉਧਰ ਲੈ ਜਾਂਦੇ ਆ ਜੀ। ਤੇ ਕਦੇ ਕਦਾਈ ਇੱਧਰ ਪਾ ਲਏ ਸੀਨ ਤੇ ਬਾਕੀ ਜ਼ਿਆਦਾਤਰ ਉਧਰ ਹੀ ਕਰ ਲਾਂਗੇ, ਕਿਉਂ ਮਿਸਤਰੀਆਂ ਦੇ ਵਿੱਚ ਫਿਰ ਸੂਤਰ ਨਹੀਂ ਗਾ ਆਉਂਦਾ, ਠੀਕ ਨੀ? ਉਹ ਜੇ ਸ਼ਾਮਾਂ ਨੂੰ 6 ਵਜੇ ਜਾਂਦੇ ਆ, ਉਦੋਂ ਬਾਅਦਾਂ ਜਾਈਏ ਫਿਰ ਟਾਈਮ ਵੀ ਨਹੀਂ ਹੁੰਦਾ, ਤੁਹਾਨੂੰ ਪਤਾ ਹੁੰਦਾ ਕਿ
ਤਾਂ ਡੋਕਾ ਕਰਨਾ ਹੁੰਦਾ ਵਾ। ਤੇ ਇੱਧਰ ਅਸੀਂ ਤਾਂ ਸ਼ੁਰੂ ਕੀਤੀ ਸੀ ਕਿ ਭੂਆ ਜੀ ਨੂੰ ਥੋੜੀ ਪ੍ਰੋਬਲਮ ਸੀ, ਇਹਨਾਂ ਦੇ ਲੱਤਾਂ ਦੇ ਆਪਰੇਸ਼ਨ ਹੋਏ, ਇਹਨਾਂ ਕੋਲ ਤੁਰਨ ਤਾਰਨ ਚ ਨੇਰੇ, ਅਸੀਂ ਤੇ ਨੇਰੇ ਆ ਜਾਂਦੇ ਸਾਰੇ ਜਾਣੇ ਇੱਧਰ, ਪਰ ਇਹਨਾਂ ਨੂੰ ਮੁਸ਼ਕਲ ਹੁੰਦੀ ਉੱਧਰ ਜਾਣ ਵਿੱਚ। ਤੇ ਅਸੀਂ ਤਾਂ ਕਰਕੇ ਇੱਧਰ ਸ਼ੁਰੂ ਕੀਤੀ ਸੀ ਵੀਡੀਓ ਕਿ ਚੱਲ ਇਹਨਾਂ ਨੂੰ ਨਾ ਕੋਈ ਮੁਸ਼ਕਲ ਆਵੇ ਵੀ।
ਆ ਤੇ ਚਲੋ ਹੁਣ ਕੋਈ ਗੱਲ ਨਹੀਂ, ਉਧਰ ਹੁਣ ਚਲਾਉਨੇ ਆ ਆਪਣਾ ਕੰਮ, ਕਿਉਂ ਭੂਈ ਜੀ?
ਬਿਲਕੁਲ, ਬਿਲਕੁਲ।
ਠੀਕ ਨੀ?
ਹਾਂ, ਉਧਰ ਹੀ।
ਆਹੋ।
ਆਹ ਚਲੋ ਜਿਹੜਾ ਇਹਨਾਂ ਦਾ ਸੀਨ ਹੋਊਗਾ, ਆਹੋ, ਉਹ ਇੱਧਰ ਆਣ ਕੇ ਤੇ ਚਲੋ ਪਾ ਲਿਆ।
ਆਹੋ, ਇੱਧਰ।
ਤੇ ਜਿਹੜੀ ਸਾਰੀ ਫਿਰ ਵੀਡੀਓ ਵਾ, ਉਹ ਫਿਰ ਮੁਸ਼ਕਲ ਹੋ ਜਾਂਦਾ।
ਮੁਸ਼ਕਲ ਹੋ ਜਾਂਦੀ ਫਿਰ।
ਮਿਸਤਰੀਆਂ ਨੇ ਰੇਤਾ ਵੀ ਖੜਨੀ, ਕੋਈ ਬੱਜਰੀ ਖੜਨੀ।
ਹੁਣ ਤੇ ਇਹ ਆ ਨਾ ਵੀ ਜਿੱਦਾਂ ਭੂਆ ਦਾ ਸੀਨ ਪੈਣਾ ਵਾ, ਭੂਆ ਉਸ ਵੇਲੇ ਉਧਰ ਹੀ ਚਲੀ ਗਈ। ਤੇ ਉਦਾਂ ਸਾਰੀ ਵੀਡੀਓ ਹੀ ਇੱਥੇ, ਭਾਵੇਂ ਭੂਆ ਦਾ ਨਾ ਵੀ ਸੀਨ ਪਵੇ ਤੇ ਵੀਡੀਓ ਫਿਰ ਇੱਥੇ ਕਮਰਿਆਂ 'ਚ ਇੰਨਾ ਕੁ ਥਾਂ 'ਚ, ਤੇ ਉਹ ਫਿਰ ਮਿਸਤਰੀ ਵਿਚਾਰੇ ਹੁਣ ਸਾਰੇ ਹੀ ਲੱਗੇ ਆ, ਉਹਨਾਂ ਕਦੀ ਬਾਹਰੋਂ ਸੀਮਿੰਟ ਲੈਣ ਵੀ ਜਾਣਾ, ਇੱਟਾਂ ਲੈਣ ਵੀ ਜਾਣੀਆਂ ਉਹਨਾਂ ਨੇ, ਟੈਲਾਂ ਲੈਣ ਵੀ ਜਾਣਾ ਉਹਨਾਂ ਨੇ ਵਿਚਾਰਿਆਂ ਨੇ।
ਸਹੀ ਹੈ, 2 ਮਹੀਨੇ ਲੰਘ ਜਾਣੇ ਆ।
ਹਾਂ, ਫਿਰ ਉਹਨਾਂ ਨੂੰ ਕਰਦੇ ਰਹੀਦਾ, ਉਹ ਰੁਕ ਜਾ, ਰੁਕ ਜਾ ਯਾਰ, ਰੁਕ ਜਾ, ਰੁਕ ਜਾ। ਤੇ ਉਹ ਵੀ ਵਿਚਾਰੇ ਫਿਰ ਮੂੰਹ ਵੱਲ ਵੇਂਹਦੇ ਆ। ਤੇ ਉਹਦਾ ਕਰਕੇ ਸੂਤਰ ਜਿਹਾ ਨਹੀਂ ਆਉਣ ਡਿਆ। ਤੇ ਰਾਤੀਂ ਸਾਡੀ ਵੀਡੀਓ ਤਾਂ ਹੀ ਨਹੀਂ ਸੀ ਬਣੀ, ਤੇ ਅੱਜ ਸਾਡੀ ਵੀਡੀਓ ਲੇਟ ਪਈ ਆ ਇਸੇ ਕਰਕੇ। ਤੇ ਬਾਕੀ ਤੁਹਾਨੂੰ ਦਿਖਾ ਵੀ ਦਿੰਨੇ ਆ। ਤੇ ਬਾਕੀ ਆਪਣੀ ਛੁੱਟੀ ਹੋ ਗਈ ਆ ਪੂਰੀ, ਆਪਾਂ ਹੋ ਗਏ ਹੁਣ ਰੈਡੀ। ਆਹੋ। ਅਸੀਂ ਚੱਲੇ ਆ।
ਆਹੋ, ਗੁੜੀਆ ਸਾਡੀ ਚਲੀ ਗਈ ਸੀ। ਆਹੋ। ਹਾਂ, ਹੁਣ 3-4 ਦਿਨ ਹੋ ਗਏ ਪਹੁੰਚੀ ਨੂੰ ਤੇ।
ਚਲੋ, ਇਸੇ ਤਰ੍ਹਾਂ ਹੀ ਆ।
ਹਾਂਜੀ।
ਭੈਣ ਭਰਾ ਅੱਗੜ ਪਿਛੜ ਈ ਆਏ ਤੇ ਅੱਗੜ ਪਿਛੜ ਈ ਚਲੇ ਗਏ।
ਅੱਗੜ ਪਿਛੜ,
ਆਹੋ, ਆਖਿਆ ਝੱਟ ਈ ਛੁੱਟੀ ਮੁੱਕ ਜਾਂਦੀ ਆ। ਗਿਣਤੀ ਦੇ ਦਿਨ ਕਿਹੜੇ ਹੁੰਦੇ?
ਦਿਨ ਹੀ ਕੁਝ ਵੀ ਨਹੀਂ ਹੁੰਦੇ।
ਉਹ ਆਖਿਆ, ਜਦੋਂ ਦੋਵੇਂ ਆ ਗਏ ਤੇ ਬੜਾ ਖੁਸ਼ ਜਿਹੇ ਹਾਂ ਮਨ, ਕਦੀ ਇੱਧਰ ਆ ਜਾਣਾ, ਕਦੀ ਉੱਧਰ ਚੱਲ ਜਾਣਾ, ਤੇ ਜਿੱਦਣ ਦੀ ਉਹ ਚੱਲ ਗਈ ਆ ਤੇ ਉਹ ਹੋਰ ਤਰ੍ਹਾਂ ਹੁੰਦਾ ਇੱਧਰ ਆਉਣ ਨੂੰ ਵੀ।
ਮੇਰਾ ਆਪਣਾ ਨਹੀਂ ਮਨ ਲੱਗਣ ਡਿਆ ਉਦਣ ਦਾ।
ਉਹ ਆਖਿਆ
ਵੀ ਐਵੇਂ ਉੱਪਰੋਂ ਉੱਪਰੋਂ, ਕੱਲ੍ਹ ਵੀ ਆਖਣ ਡਈ, "ਮੰਮਾ, ਕੀ ਏਦਾਂ ਕਿਉਂ ਕਰਦੇ ਜੇ?" ਮੈਂ ਕਿਹਾ, ਪਤਾ ਨਹੀਂ, ਵਾਹਵਾ ਰੌਣਕ ਜਿਹੀ ਲੱਗੀ ਸੀ ਘਰ।
ਨਹੀਂ, ਨਹੀਂ, ਬੜਾ ਵਧੀਆ ਸੀ, ਉਹਦੇ ਨਾਲ ਤੇ ਜ਼ਿਆਦਾ ਵਧੀਆ ਸੀ।
ਆਹੋ।
ਬਰਕਤ ਹੀ ਬੜੀ ਸੀਗੀ ਤੇ।
ਹੁਣ ਇੱਥੇ ਖਲਾਰਾ ਪਾ, ਇੱਥੇ ਪਾ, ਇੱਥੇ ਪਾ, ਬਸ।
ਉੱਥੇ ਗਏ, ਬਾਬਾ ਸਾਹਿਬ ਗਏ ਤੇ ਮਾਲ ਚ ਲੱਗੇ ਸੌਦਾ ਲੈਣ। ਮੈਂ ਲਿਆ ਆਪਣਾ ਮੇਨ ਮੇਨ ਜਿਹੜੀ ਚੀਜ਼ ਵਰਤਣ ਵਾਲੀ ਆ, ਉਹਨੇ ਉਹ ਵੀ ਚੁੱਕਣੀ ਜਿਹੜੀ ਨਹੀਂ ਹਾਂ, ਉਹਨੇ ਉਹ ਵੀ ਚੁੱਕਣੀ।
ਨਹੀਂ ਚੁੱਕਣ ਵਾਲੀ,
ਫੇਰ ਵੀ ਰਾਤੀਂ ਮੈਨੂੰ ਕਹਿੰਦੀ ਵੀ ਮੰਮਾ, ਤੁਸੀਂ ਨਾ ਉਹ ਮੱਕੀ ਦੇ ਦਾਣੇ ਬਹੁਤ ਜ਼ਰੂਰ ਲੈ ਕੇ ਆਉਣੇ ਘਰ।
ਹਾਂਜੀ।
ਤੁਹਾਡੇ ਵਾਸਤੇ ਮਤਲਬ ਵੀ ਬਹੁਤ ਵਧੀਆ ਵਾ ਵੀ ਡਾਈਟ ਦੇ ਵਿੱਚ ਉਹ ਖਾਣੇ। ਆਂਹਦੀ ਪਾਪਾ ਨੂੰ ਵੀ ਉਹ ਦਿਆ ਕਰੋ ਰਾਤ ਨੂੰ। ਮੈਂ ਕਿਹਾ ਚੱਲ ਠੀਕ ਆ, ਮੈਂ ਲੈ ਆਉਣੀ ਆ। ਹਾਂਜੀ। ਅੱਜ ਫਿਰ ਮੈਂ ਉਹ ਲਿਆਈ ਨਾਲ ਉਹਨਾਂ ਵਾਸਤੇ।
ਚਲੋ, ਦਿਖਾ ਦਈਏ ਅਭੀ। ਮਿਸਤਰੀਆਂ ਦਾ ਲੱਗਿਆ ਉੱਧਰ ਕੰਮ, ਸ਼ਾਇਦ ਸੋਚਣ ਨਾ ਵੀ ਖਰੇ ਜਾਣ ਕੇ ਡਏ ਆ ਕਰਨ ਚੀਜ਼। ਤੇ ਦਿਖਾ ਦੇ ਉੱਧਰ ਥੋੜ੍ਹਾ ਜਿਹਾ।
ਜਦੋਂ ਘਰ ਬੱਚੇ ਆ ਜਾਂਦੇ ਤੇ ਰੌਣਕਾਂ ਲੱਗ ਜਾਂਦੀਆਂ। ਜਿੱਦਣ ਜਾਣਾ ਹੁੰਦਾ, ਭਾਵੇਂ ਮਹੀਨੇ ਬਾਅਦ ਹੀ ਜਾਣਾ, ਤੇ ਹੋਰ ਤਰ੍ਹਾਂ ਹੋਣ ਡਿਆ ਵਾ।
ਹਾਂ, ਹੁੰਦਾ ਵਾ ਤੇ
ਉਹ ਆਖਿਆ ਵੀ ਹੋਰ ਤਰ੍ਹਾਂ ਹੋਣ ਡਿਆ ਵਾ।
ਲੱਗੇ ਇੱਥੇ ਅੱਜ ਆਏ ਨਹੀਂ ਕਿ ਵੈਸੇ ਮਿਸਤਰੀ, ਇੱਟਾਂ ਉਟਾਂ ਸਾਰੀਆਂ ਪਈਆਂ ਵਾ ਸਟੋਰ ਦੇ ਵਿੱਚ ਤੇ।
ਪਹਿਲਾਂ ਸਟੋਰ ਕਾਫੀ ਵੱਡਾ ਸੀ, ਹੁਣ ਇਹਨਾਂ ਦੇ ਇਰਾਦੇ ਕਿ ਚੱਲ ਵਿੱਚ ਕੰਧ ਦਵਾ ਲੈਨੇ ਆ।
ਆਹੋ, ਇੱਕ ਕਮਰਾ ਬਣ ਜੂਗਾ। ਤੇ ਫਿਰ ਸਮਾਨ ਜਿਹੜਾ ਪਰਦੇ ਅੰਦਰ ਹੋ ਜਾਂਦਾ ਵਾ ਜਰੀ।
ਉਹਨਾਂ ਭੂਆ ਨੇ ਇੱਥੇ ਵਿਚਾਰੀ ਨੇ ਪਰਦੇ ਲਵਾਏ।
ਹਾਂ, ਤੇ ਹੁਣ ਉਹ ਲਾਉਣੇ ਪਏ ਆ ਤੇ ਚਲੋ ਕੋਈ ਨਹੀਂ।
ਬਾਹਰ ਵੀ ਆ।
ਹਾਂ।
ਹਾਂ, ਚੱਲੀਏ ਹੁਣ। ਹਾਂ, ਚੱਲੀਏ। ਚੰਗਾ ਭੂਈ।
ਚੰਗਾ ਬੇਟਾ, ਚੰਗਾ ਜੀ।
ਚੰਗਾ, ਇਹਨੂੰ ਚੜ੍ਹਾ ਲਈਏ।
ਚੱਲ।
ਜਾਓ, ਜਾਓ, ਜਾਓ।
ਜਾ ਕੇ ਪਹੁੰਚ ਕੇ ਫੋਨ ਕਰੀਂ।
ਸਤਿ ਸ੍ਰੀ ਅਕਾਲ। ਠੀਕ ਠਾਕ।
ਸਾਡੇ ਡੇਰੇ ਤੇ ਮਿਸਤਰੀ ਮਿਸਤਰੀ ਲੱਗੇ ਆ, ਉੱਧਰ ਭੂਆ ਘਰ ਵੀ ਲੱਗੇ ਆ, ਇੱਧਰ ਸ਼ੈੱਡ ਪਾਉਣ ਡਏ ਆ ਬੜਾ ਤਗੜਾ। ਤੇ ਇਹਨਾਂ ਨੇ ਵੀ ਚਲੋ ਤਗੜਾ ਕੀਤਾ ਵਾ ਕੰਮ। ਉੱਧਰ ਜਸ਼ਨ ਦੇ ਘਰ ਵਾ ਤੇ ਉੱਧਰ ਵੀ ਲੱਗੇ ਆ ਮਿਸਤਰੀ, ਤੇ ਚਾਰ ਚੁਫੇਰੇ ਇੱਥੇ ਮਿਸਤਰੀ ਮਿਸਤਰੀ ਆ।
ਹਾਂ।
ਇਹਨਾਂ ਨੇ ਤਗੜਾ ਕੰਮ ਕੀਤਾ ਵਾ, ਰੂਲਾ ਰਾਲਾ ਲਿਆਂਦਾ ਆ ਵੀ ਇਹਨਾਂ ਨੇ ਪੂਰਾ ਐ।
ਆਹੋ। ਸੋਨਾ ਵੀ ਡੈਡੀ ਦੇ ਚਾਚਾ ਜੀ ਦੇ ਬੇਟੇ ਆ।
ਆਹੋ, ਇਹ ਡੈਡੀ ਦੇ ਚਾਚਾ ਜੀ ਦੇ ਬੇਟੇ ਆ, ਮੇਰੇ ਚਾਚਾ ਲੱਗਦੇ ਆ ਇਹ।
ਕਾਫੀ ਚੰਗੇ ਡੰਗਰ ਡੁੰਗਰ।
ਹਾਂ, ਸੋਹਣੇ ਇਹਨਾਂ ਨੇ ਡੰਗਰ ਡੁੰਗਰ ਰੱਖੇ ਆ, ਵਧੀਆ ਕੰਮ ਵਾ। ਤੇ ਇਹਨਾਂ ਵਧੀਆ ਕੰਮ ਚਲਾਇਆ ਵਾ ਇੱਥੇ ਹੀ, ਸੋਹਣਾ ਕੰਮ ਵਾ ਇਹਨਾਂ ਦਾ ਦੁੱਧ ਦੱਧ ਦਾ। ਤੇ ਆਹ ਹੁਣ ਨਾਲ ਸ਼ੈੱਡ ਸੁੱਡ ਦਾ ਕਰ ਲਿਆ ਵਾ ਇੱਥੇ, ਹੋਰ ਇਹਨਾਂ ਗਾਈਆਂ ਗੁਈਆਂ ਹੁਣ ਪਾਉਣੀਆਂ ਵਾ। ਤੇ ਆਹ ਰੂਲਾ ਰਾਲਾ ਫੇਰ ਕੇ ਡਏ ਆ, ਪੂਰਾ ਐ ਵਧੀਆ ਕੰਮ ਕਰਨ ਡਏ ਆ, ਕੋਈ ਮਾੜਾ ਮੋਟਾ ਨਹੀਂ, ਐ ਚੰਗੇ ਟੌਪ ਦਾ ਡਏ ਆ ਕੰਮ ਕਰਨ ਇਹ। ਹੁਣ ਇੱਥੇ ਕਰਦੇ ਆ ਚਾਲੂ ਅਸੀਂ, ਠੀਕ ਨੀ, ਵੀਡੀਓ।
ਆਹੋ, ਓਧਰ اوہی آ وی مستریاں دا کر کے۔
مستریاں دا کر کے آ اودھر۔ ہاں، بڑا ودھیا سی اودھر تے، ایہو جیہی گل نہیں کوئی۔
چلو کوئی گل نہیں، اس طرح ای ہوندی آ، فیر ویکھی جاؤگی۔
آہو، کوئی گل نہیں، اودھر کیہڑے پینے۔ لے، آہ کڑی ساڈا دی بہت سائیکل بھجاؤندی آ۔ آہو۔ ایہنوں گڈی کاہدی مل گئی نویں۔ ہاں۔ سارے جانے جیہڑے نویں جڑے آ ساڈے نال، اوہ سانوں پچھدے آ وی ایہدے بارے دسیو وی ایہہ کون وا۔
ابھی دی بھین کون آ؟ ایہہ ابھی دی بھین آ۔
ایہہ ابھی دی بھین آ، ساڈی بیٹی آ ایہہ، بڑی بیبی کڑی آ ساڈی، ہیں۔ تے چلو تھوڑی جیہی پرابلم آ ایہدے، کوئی گل نہیں۔ تے بڑا ودھیا وا، ہاں، کوئی چکر نہیں آ۔ تے ساڈے گھر چ سب توں بیبا بچہ ایہو ای آ، ہیں۔ آہو۔ توں وی کر گل، ایہہ کہنا وا وی میں کہ گھرے بولدی نہیں۔
ابھی بیبا کہ نہیں؟
بول، اوس طرح بتھیرا بولدی آ، ایدھر توں ٹھانہہ مونہہ کری جانی آ۔
میں وی لیاواں ہن اپنا بیگ، میں ہو گیا لیٹ۔ ٹھیک نی؟ کول چلی او۔
آہو، کول چلی او۔
نہیں ممی، توں چل جا، میں نہیں جانا۔
چل لے لے۔ چل ایرکی پھڑ لا۔
تیرا بندہ باہر رہندا، آہو۔ چل جا۔ چل میں چل جاندی، نہیں چلو۔
آہ، ممی چل چلی۔
آہو، لبھ لیو بےبے ہن۔ چل چلی او بےبے وی ہن۔
آہو۔
بےبے چلی اپنے منڈے دے نال۔
اوہ ہے کویت ای چل چلی ہن۔ ڈیکیو۔
صحیح آ۔ چلو جی، کردے آں ایسے نال ولاگ the ending. ساریاں نوں ست سری اکال جی۔
ست سری اکال جی ساریاں نوں۔
ساریاں نوں ست سری اکال۔
ست سری اکال جی ساریاں نوں۔
ہاں، آئے آ ہن چھڈن۔ فوجی نوں میں کہیا مینوں چھڈ کے آ، تے ایہہ ہن آیا وا چھڈن نال۔ ایتھوں ایہناں ہن مینوں بسے چڑھا جانا وا۔ ایہہ تے کہن ڈیا وا وی بھا جی چھڈ آؤنے اوتھے امرتسر ای، تے میں کہیا نہیں باؤ، کوئی گل نہیں، ٹائم بڑا وا۔ تے تاں کر کے ایہناں نوں ہن، ایہنوں تے ابھی نوں ایتھوں ہن بھیج دینا وا میں۔ ہن آپاں جانے آں بسے، میرے نال دا اڈیکن ڈیا بٹالے، اوہنوں اوتھے جا کے ملدا واں۔ تے ہن ایہنے ایتھوں ای چل جانا وا۔ کیوں فوجی؟
بالکل، بالکل۔ میں تے کہیا سی ویکھ لو بھا جی ٹائم، میں کی کرنا، چھڈ آؤنا سی اوتھے۔
اوہ چل میں کہیا کوئی گل نہیں، ٹائم بڑا وا، شاماں نوں تے فلائٹ وا۔
تاں ایہہ تے آ، چل ٹائم ہیگا، آرام نال چل جاؤ گے تسیں ہن۔
ہاں، ٹائم بڑا وا۔
نالے بندے ہیگے تہاڈے نال۔
ہاں، نال دے ہیگے آ نا، تے اوداں فیر اوہناں نوں بٹالیوں چکنا پینا جا کے۔ تے چاہے تے ڈائریکٹ جانا ہووے تے ایدھروں دی بندہ مہتے تھانی نکل جاندا سدھا ای، ہے نا۔
ہاں جی، ہاں جی۔
تے اوداں اوہنوں بٹالیوں لینا پینا سی۔ ہن ایہدے نالوں میں بسے چڑھ کے تے چل بٹالیوں سدھا ای اوتھے امرتسر۔
صحیح آ۔
ہاں۔ ایہہ تے وچارے کہہ دیندے آ وی چھڈ آؤنے آ، پر آپ ای کہی دا وا کاہنوں ایویں۔ ہاں، پہنچ گئے آں اوہدے نال۔ تے ہن ایہناں نوں کہندا واں وی چڑھا دیو مینوں بسے تے میں جانا واں۔ تے ہن جان لگیاں گڈی دھوا لیو۔
ٹھیک اے جی۔
ٹائر وی کرا لیو ایہدا چیک میرے باؤ۔
ٹھیک اے جی۔
تے جا کے اوہدے اتے ایں کر کے تے سیٹ جیہیاں تے لا دیو گڈیاں۔ ٹھیک نی؟
بالکل۔
ہاں، چلو ٹھیک آ جی۔
کور پا کے۔
ہاں، ٹھیک آ جی۔ ساریاں نوں ست سری اکال جی۔
ست سری اکال جی۔